ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਇਹ ਮਹਿੰਦੀਵਾਲਾਪੁਰ ਦੀ ਹੈ। ਕੀ ਹੋਇਆ ਦੋਸਤੋ, ਬਰਿੰਦਾਵਨ ਤੋਂ ਮਹਿੰਦੀਵਾਲਾਪੁਰ ਇੱਕ ਮੇਲਾ ਲੱਗਿਆ ਹੁੰਦਾ, ਜਿੱਥੇ ਕਿ ਬਰਿੰਦਾਵਨ ਤੋਂ ਇੱਕ ਪਰਿਵਾਰ ਮੇਲਾ ਦੇਖਣ ਆਉਂਦਾ ਹੈ। ਇਹ ਗੱਲ ਹੈ ਜਿਹੜੀ ਸਤੰਬਰ ਦੋ ਹਜ਼ਾਰ ਪੰਦਰਾਂ ਦੀ ਆ। ਮੇਲੇ ਦੇ ਵਿੱਚ ਇੱਕ ਆਰਤੀ ਨਾਂ ਦੀ ਲੜਕੀ ਇੱਕ ਸੋਨੂ ਨਾਂ ਦੇ ਲੜਕੇ ਨੂੰ ਮਿਲਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਹੋ ਜਾਂਦੀ ਹੈ ਅਤੇ ਗੱਲਬਾਤ ਤੋਂ ਬਾਅਦ ਉਹ ਇੱਕ ਦੂਜੇ ਨੂੰ ਆਪਣਾ ਨੰਬਰ ਦੇ ਦਿੰਦੇ ਨੇ। ਨੰਬਰ ਦੇਣ ਤੋਂ ਬਾਅਦ ਉਹ ਫਿਰ ਇੱਕ ਦੂਜੇ ਨਾਲ ਫੋਨ ਦੇ ਉੱਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਨੇ। ਥੋੜ੍ਹਾ ਟਾਈਮ ਬੀਤਦਾ ਅਤੇ ਉਸ ਤੋਂ ਬਾਅਦ ਉਹ ਵਿਆਹ ਦੇ ਲਈ ਰਜ਼ਾਮੰਦ ਹੋ ਜਾਂਦੇ ਨੇ ਅਤੇ ਅੱਠ ਸਤੰਬਰ ਨੂੰ ਉਹਨਾਂ ਦਾ ਵਿਆਹ ਵੀ ਹੋ ਜਾਂਦਾ। ਅਤੇ ਜਦੋਂ ਆਰਤੀ ਸੋਨੂ ਦੇ ਘਰ ਆਉਂਦੀ ਆ ਤਾਂ ਉਹ ਦੂਜੇ ਦਿਨ ਹੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦੀ ਆ। ਸੋਨੂ ਦੀ ਪ੍ਰਾਪਰਟੀ ਦੇ ਵਿੱਚੋਂ ਹਿੱਸਾ ਮੰਗਣਾ ਸ਼ੁਰੂ ਕਰ ਦਿੰਦੀ ਆ, ਉਹਦੇ ਗਹਿਣਿਆਂ ਜੇਵਰਾਤਾਂ ਦੇ ਵਿੱਚੋਂ ਵੀ ਹਿੱਸਾ ਮੰਗਣਾ ਸ਼ੁਰੂ ਕਰ ਦਿੰਦੀ ਆ। ਅਤੇ ਸੋਨੂ ਸੋਚਦਾ, ਯਾਰ ਵੀ ਮੈਂ ਤਾਂ ਦੋ ਚਾਰ ਦਿਨ ਪਹਿਲਾਂ ਵਿਆਹ ਕਰਵਾਇਆ, ਇਹ ਤਾਂ ਕੁਝ ਹੋਰ ਹੀ ਨਿਕਲ ਗਿਆ। ਤਾਂ ਉਸ ਤੋਂ ਬਾਅਦ ਅੱਠ ਦਿਨ ਬੀਤਦੇ ਨੇ, ਸੋਲਾਂ ਦੋ ਹਜ਼ਾਰ ਪੰਦਰਾਂ ਨੂੰ ਆਰਤੀ ਘਰ ਦੇ ਵਿੱਚੋਂ ਗਾਇਬ ਹੋ ਜਾਂਦੀ ਆ। ਹੁਣ ਸੋਨੂ ਉਸ ਨੂੰ ਭਾਲਦਾ, ਥਾਂ ਥਾਂ 'ਤੇ ਭਾਲਦਾ ਅਤੇ ਇਸ ਤੋਂ ਬਾਅਦ ਸੋਨੂ ਆਪਣੇ ਸਹੁਰੇ ਘਰ ਵੀ ਜਾਂਦਾ, ਉੱਥੇ ਵੀ ਪੁੱਛਦਾ ਵੀ ਇੱਥੇ ਆਰਤੀ ਆਈ ਤਾਂ ਨਹੀਂ? ਤਾਂ ਉਹਨਾਂ ਦਾ ਸਹੁਰਾ ਪਰਿਵਾਰ ਕਹਿੰਦਾ ਵੀ ਉਹ ਤਾਂ ਤੇਰੇ ਕੋਲ ਆ, ਸਾਡੇ ਕੋਲ ਤਾਂ ਉਹ ਆਈ ਨਹੀਂ ਹੈਗੀ। ਤਾਂ ਇਸ ਤੋਂ ਬਾਅਦ ਸੋਨੂ ਘਰ ਆ ਜਾਂਦਾ ਅਤੇ ਡਰਦਾ ਮਾਰਾ ਉਹ ਪੁਲਿਸ ਰਿਪੋਰਟ ਵੀ ਨਹੀਂ ਕਰਾ ਸਕਦਾ ਸੀ, ਕਿਉਂਕਿ ਸੋਨੂ ਦੇ ਮਨ ਦੇ ਵਿੱਚ ਡਰ ਇਹ ਸੀ ਕਿ ਉਸਦੀ ਪਤਨੀ ਜਿਸ ਤਰੀਕੇ ਨਾਲ ਉਹ ਗਹਿਣੇ ਜੇਵਰਾਤ ਮੰਗ ਰਹੀ ਸੀ, ਕੱਲ੍ਹ ਨੂੰ ਕਿਤੇ ਮੇਰੇ 'ਤੇ ਦਾਜ ਦਹੇਜ ਦਾ ਕੇਸ ਹੀ ਨਾ ਠੋਕ ਦੇ। ਤਾਂ ਇਸ ਗੱਲ ਤੋਂ ਡਰਦਾ ਉਹ ਥਾਣੇ ਵੀ ਨਹੀਂ ਜਾਂਦਾ। ਤਾਂ ਹੁਣ ਸੋਨੂ ਕਰੇ ਤਾਂ ਕਰੇ ਕੀ? ਪੰਦਰਾਂ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਆਰਤੀ ਦੇ ਪਿਤਾ ਨੇ ਬਰਿੰਦਾਵਨ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਦਿੱਤੀ, ਯਾਨੀ ਕਿ ਇੱਕ ਕੰਪਲੇਂਟ ਕਰ ਦਿੱਤੀ ਕਿ ਮੇਰੀ ਲੜਕੀ ਆਰਤੀ ਕਈ ਦਿਨਾਂ ਤੋਂ ਗਾਇਬ ਹੈ। ਉਸਦੇ ਵਿੱਚ ਉਸਦੇ ਪਤੀ ਸੋਨੂ ਅਤੇ ਉਸਦੇ ਦੋਸਤ ਗੋਪਾਲ ਦਾ ਹੱਥ ਹੈ। ਚਲੋ ਪੁਲਿਸ ਕੋਈ ਬਹੁਤਾ ਧਿਆਨ ਨਹੀਂ ਦਿੰਦੀ। ਪੁਲਿਸ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਇਹ ਇੱਕ ਘਰੇਲੂ ਲੜਾਈ ਹੈ, ਵੀ ਚਲੋ ਉੱਥੇ ਆ ਜਾਊਗੀ, ਕੋਈ ਗੱਲ ਨਹੀਂ। ਅਤੇ ਉਸ ਤੋਂ ਬਾਅਦ ਥੋੜ੍ਹੇ ਦਿਨ ਹੋਰ ਬੀਤਦੇ ਨੇ, ਤਾਂ ਥੋੜ੍ਹੇ ਦਿਨਾਂ ਬਾਅਦ ਪੁਲਿਸ ਨੂੰ ਇੱਕ ਫੋਨ ਕਾਲ ਆਉਂਦੀ ਆ ਜਿਹੜੀ ਬਰਿੰਦਾਵਨ ਦੀ ਹੁੰਦੀ ਆ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਅਣਪਛਾਤੀ ਲਾਸ਼ ਮਿਲਦੀ ਆ ਅਤੇ ਪੁਲਿਸ ਉਸ ਅਣਪਛਾਤੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਆ। ਅਤੇ ਉਸ ਤੋਂ ਬਾਅਦ ਜਿਹੜਾ ਸ਼ੱਕ ਹੈ ਪੁਲਿਸ ਦਾ, ਉਹ ਘੁੰਮਦਾ ਹੈ, ਕਿਉਂਕਿ ਸੋਨੂ ਅਤੇ ਗੋਪਾਲ ਦੇ ਉੱਤੇ ਇੱਕ ਰਿਪੋਰਟ ਦਰਜ ਹੋ ਚੁੱਕੀ ਹੁੰਦੀ ਆ ਉਸ ਥਾਣੇ ਦੇ ਵਿੱਚ, ਅਤੇ ਉਹਨਾਂ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੁੰਦਾ ਵੀ ਕਿਉਂ ਵੀ ਹੋ ਨਾ ਹੋ ਜਿਹੜਾ ਵਿਅਕਤੀ ਇੱਕ ਲੜਕੀ ਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਾ ਕੇ ਗਿਆ ਸੀ, ਵੀ ਹੋ ਸਕਦਾ ਇਹ ਲੜਕੀ ਉਹੀ ਹੋਵੇ। ਤਾਂ ਇਸ ਤੋਂ ਬਾਅਦ ਉਹ ਆਰਤੀ ਦੇ ਪਿਤਾ ਨੂੰ ਪੁਲਿਸ ਚੌਂਕੀ ਦੇ ਵਿੱਚ ਬੁਲਾਉਂਦੇ ਨੇ ਅਤੇ ਉਦੋਂ ਸ਼ਨਾਖਤ ਕਰਾਉਣ ਵਾਸਤੇ ਬੁਲਾਉਂਦੇ ਨੇ ਵੀ ਹੋ ਸਕਦਾ ਵੀ ਇਹ ਲੜਕੀ ਆਰਤੀ ਹੋਵੇ। ਤਾਂ ਜਦੋਂ ਆਰਤੀ ਦਾ ਪਿਤਾ ਆਉਂਦਾ ਤੇ ਉਹ ਰੋਣ ਲੱਗ ਜਾਂਦਾ ਅਤੇ ਉਹ ਕਹਿੰਦਾ ਇਹ ਮੇਰੀ ਲੜਕੀ ਆਰਤੀ ਆ। ਤਾਂ ਦੋਸਤੋ, ਇਹ ਜਿਹੜਾ ਕੇਸ ਸੀਗਾ ਹੁਣ ਗੁੰਮਸ਼ੁਦਾ ਤੋਂ ਕਤਲ ਦੇ ਵਿੱਚ ਕਨਵਰਟ ਹੋ ਜਾਂਦਾ ਹੈ। ਤਾਂ ਇਸ ਤੋਂ ਬਾਅਦ ਬਰਿੰਦਾਬਨ ਦੀ ਪੁਲਿਸ ਮਹਿੰਦੀਪੁਰ ਆਉਂਦੀ ਹੈ, ਮਹਿੰਦੀਪੁਰ ਤੋਂ ਸੋਨੂ ਅਤੇ ਗੋਪਾਲ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਸੋਨੂ ਅਤੇ ਗੋਪਾਲ ਕਹਿੰਦੇ ਆ ਵੀ ਅਸੀਂ ਤਾਂ ਇਹਦੀ ਪਹਿਲਾਂ ਹੀ ਭਾਲ ਕਰ ਰਹੇ ਹਾਂ। ਅਤੇ ਜਦੋਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਥਰਡ ਡਿਗਰੀ ਟੌਰਚ ਵੀ ਕੀਤਾ ਜਾਂਦਾ, ਬਹੁਤ ਸਾਰੀ ਕੁੱਟਮਾਰ ਕੀਤੀ ਜਾਂਦੀ ਹੈ, ਪੁੱਠੇ ਲਟਕਾਏ ਜਾਂਦੇ ਨੇ। ਤਾਂ ਪੁਲਿਸ ਉਹਨਾਂ ਨੂੰ ਕਹਿੰਦੀ ਹੈ ਵੀ ਤੁਸੀਂ ਮੰਨੋ ਵੀ ਤੁਸੀਂ ਕਤਲ ਇਹ ਕੀਤਾ। ਤਾਂ ਜਿਹੜੇ ਸੋਨੂ ਹੋਣੀ ਨੇ ਉਹ ਨਹੀਂ ਮੰਨਦੇ, ਵਾਰ-ਵਾਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ, ਪਰ ਸੋਨੂ ਹੋਣੀ ਇਹ ਕਤਲ ਵਾਸਤੇ ਨਹੀਂ ਮੰਨ ਰਹੇ। ਤਾਂ ਐਂਡ ਤੇ ਆ ਕੇ ਪੁਲਿਸ ਕਹਿੰਦੀ ਆ ਵੀ ਦੇਖੋ, ਕਤਲ ਤੁਸੀਂ ਕੀਤਾ, ਜੇ ਤੁਸੀਂ ਨਹੀਂ ਮੰਨਦੇ ਤਾਂ ਅਸੀਂ ਤੁਹਾਡਾ ਬਾਹਰ ਲਿਆ ਕੇ ਐਨਕਾਊਂਟਰ ਕਰ ਦਾਂਗੇ। ਹੁਣ ਸੋਨੂ ਵਿਚਾਰਾ ਕਰੇ ਤਾਂ ਕਰੇ ਕੀ, ਕਿਉਂਕਿ ਸੋਨੂ ਫਸ ਚੁੱਕਿਆ ਸੀਗਾ। ਸੋਨੂ ਦੇ ਮਨ ਦੇ ਵਿੱਚ ਇਹ ਆਇਆ ਕਿ ਯਾਰ ਹੋ ਸਕਦਾ ਇਹਨਾਂ ਨੇ ਆਪਣਾ ਐਨਕਾਊਂਟਰ ਕਰਤਾ ਤਾਂ ਆਪਾਂ ਮਾਰੇ ਜਾਵਾਂਗੇ, ਜੇ ਹੁਣ ਆਪਾਂ ਕਤਲ ਦਾ ਇਲਜ਼ਾਮ ਆਪਣੇ ਸਿਰ ਉੱਤੇ ਲੈ ਲਿਆ ਤਾਂ ਹੋ ਸਕਦਾ ਆਪਾਂ ਨੂੰ ਥੋੜ੍ਹੇ ਟਾਈਮ ਦੀ ਜੇਲ੍ਹ ਹੋਵੇ। ਤਾਂ ਇਸ ਕਰਕੇ ਸੋਨੂ ਕਹਿ ਦਿੰਦਾ ਵੀ ਇਹ ਕਤਲ ਮੈਂ ਕੀਤਾ ਗਾ। ਹੁਣ ਗੋਪਾਲ ਕੋਲੇ ਵੀ ਕੋਈ ਚਾਰਾ ਨਹੀਂ ਸੀ, ਤਾਂ ਇਹ ਕਤਲ ਦਾ ਜਿਹੜਾ ਇਲਜ਼ਾਮ ਆ ਉਹ ਗੋਪਾਲ ਵੀ ਆਪਣੇ ਸਿਰ ਦੇ ਉੱਤੇ ਲੈ ਲੈਂਦਾ। ਤਾਂ ਇਸ ਤੋਂ ਬਾਅਦ ਚਾਰਜ ਸ਼ੀਟ ਦਾਖਲ ਹੁੰਦੀ ਹੈ ਅਤੇ ਦੋਨਾਂ ਨੂੰ ਦੋਸ਼ੀ ਠਹਿਰਾ ਕੇ ਤਾਂ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਹੁਣ ਉਹ ਦੋਨੋਂ ਜਾਣੇ ਤਾਂ ਜੇਲ੍ਹ ਦੇ ਵਿੱਚ ਨੇ ਅਤੇ ਆਰਤੀ ਇੱਥੋਂ ਗਾਇਬ ਹੋ ਚੁੱਕੀ ਆ। ਅਤੇ ਇੱਧਰੋਂ ਬਰਿੰਦਾਵਨ ਦਾ ਐਸ ਪੀ ਆਪਣੇ ਜਿੰਨੇ ਵੀ ਮੁਲਾਜ਼ਮ ਹੁੰਦੇ ਨੇ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਇਨਾਮ ਵੀ ਦਿੰਦਾ। ਸਪੈਸ਼ਲ ਉਹ ਪ੍ਰੈਸ ਕਾਨਫਰੰਸ ਕਰਾਉਂਦਾ, ਉਸ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਹੁੰਦੇ ਨੇ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਇਨਾਮ ਵੰਡਦਾ, ਕਿਉਂਕਿ ਉਹ ਕਹਿੰਦਾ ਵੀ ਇਹਨਾਂ ਨੇ ਅਣਸੁਲਝੇ ਕੇਸ ਦੀ ਜਿਹੜੀ ਗੁੱਥੀ ਆ ਉਹ ਸੁਲਝਾ ਦਿੱਤੀ ਹੈ। ਇਸ ਕਰਕੇ ਉਹ ਪੰਦਰਾਂ ਹਜ਼ਾਰ ਰੁਪਏ ਦਾ ਇਨਾਮ ਵੀ ਮੁਲਾਜ਼ਮਾਂ ਦੇ ਵਿੱਚ ਵੰਡਿਆ ਜਾਂਦਾ ਹੈ। ਉੱਧਰੋਂ ਸੋਨੂ ਅਤੇ ਗੋਪਾਲ ਆ ਜਿਹੜੇ ਉਹ ਜੇਲ੍ਹ ਦੇ ਵਿੱਚ ਨੇ, ਪਰ ਜਿਹੜਾ ਗੋਪਾਲ ਹੈ ਉਹਦੇ ਮਾਲਕ ਨੂੰ ਪਤਾ ਹੈ ਕਿ ਗੋਪਾਲ ਬੇਕਸੂਰ ਆਦਮੀ ਹੈ, ਇਸ ਕਰਕੇ ਉਹ ਗੋਪਾਲ ਦਾ ਜਿਹੜਾ ਕੇਸ ਹੈ ਉਹ ਖੁਦ ਲੜਦਾ।
ਤੇ ਥੋੜ੍ਹਾ ਟਾਈਮ ਲੰਘਦਾ ਤੇ ਉਸ ਤੋਂ ਬਾਅਦ ਗੋਪਾਲ ਦੀ ਜਿਹੜੀ ਜ਼ਮਾਨਤ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਇਲਾਹਾਬਾਦ ਕੋਰਟ ਗੋਪਾਲ ਨੂੰ ਜ਼ਮਾਨਤ ਦੇ ਦਿੰਦਾ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੋਨੂ ਵੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ ਜ਼ਮਾਨਤ ਦੇ ਉੱਤੇ। ਹੁਣ ਦੋਨੋਂ ਜਾਣੇ ਜੇਲ੍ਹ ਦੇ ਵਿੱਚੋਂ ਬਾਹਰ ਆ ਚੁੱਕੇ ਨੇ। ਸਾਰੇ ਲੋਕ ਉਹਨਾਂ ਨੂੰ ਨਫ਼ਰਤ ਕਰਨ ਲੱਗ ਗਏ ਨੇ, ਰਿਸ਼ਤੇਦਾਰ ਤੱਕ ਉਹਨਾਂ ਤੋਂ ਮੂੰਹ ਮੋੜ ਗਏ ਨੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਹ ਫਿੱਟ ਹੋ ਗਿਆ ਕਿ ਇਹ ਬੰਦੇ ਕਾਤਲ ਨੇ, ਇਹਨਾਂ ਨੇ ਇੱਕ ਔਰਤ ਦਾ ਕਤਲ ਕਰ ਦਿੱਤਾ। ਤੇ ਗੋਪਾਲ ਦਾ ਇਸ ਕਾਂਡ ਤੋਂ ਪੰਦਰਾਂ ਦਿਨ ਬਾਅਦ ਵਿਆਹ ਹੋਣਾ ਸੀਗਾ ਤੇ ਗੋਪਾਲ ਦਾ ਰਿਸ਼ਤਾ ਵੀ ਟੁੱਟ ਜਾਂਦਾ ਹੈ ਤੇ ਉਹਨਾਂ ਦੇ ਜਿਹੜੇ ਭੈਣ ਭਰਾ ਹੁੰਦੇ ਨੇ ਗੋਪਾਲ ਦੇ ਤੇ ਸੋਨੂ ਦੇ, ਉਹਨਾਂ ਨੂੰ ਵੀ ਕੋਈ ਰਿਸ਼ਤਾ ਨਹੀਂ ਆਉਂਦਾ, ਕਿਉਂਕਿ ਸਾਰੇ ਸੋਚਦੇ ਨੇ ਕਿ ਇਹਨਾਂ ਨੇ ਇੱਕ ਲੜਕੀ ਦਾ ਕਤਲ ਕਰ ਦਿੱਤਾ। ਇਸ ਕਰਕੇ ਸਾਰੇ ਰਿਸ਼ਤੇਦਾਰ ਵੀ ਰਿਸ਼ਤੇ ਨਾਤੇ ਤੋੜ ਲੈਂਦੇ ਨੇ ਅਤੇ ਉਹਨਾਂ ਨੂੰ ਰਿਸ਼ਤੇ ਵੀ ਆਉਣੇ ਬੰਦ ਹੋ ਜਾਂਦੇ ਨੇ। ਹੁਣ ਗੋਪਾਲ ਤੇ ਸੋਨੂ ਕਰਨ ਤਾਂ ਫਿਰ ਕਰਨ ਕੀ? ਗੋਪਾਲ ਤੇ ਸੋਨੂ ਦੋ ਵਾਰ ਪੁਲਿਸ ਥਾਣੇ ਵੀ ਜਾਂਦੇ ਨੇ ਤੇ ਉਹ ਦੱਸਦੇ ਨੇ ਕਿ ਅਸੀਂ ਬੇਕਸੂਰ ਆ, ਵੀ ਸਾਡਾ ਕੋਈ ਵੀ ਕਸੂਰ ਨਹੀਂ ਹੈਗਾ, ਸਾਨੂੰ ਨਜਾਇਜ਼ ਫਸਾਇਆ ਗਿਆ, ਵੀ ਸਾਨੂੰ ਤੁਸੀਂ ਕੋਈ ਨਾ ਕੋਈ ਐਸਾ ਰਾਹ ਦੱਸੋ ਜਿਸ ਨਾਲ ਅਸੀਂ ਬਾਹਰ ਆ ਸਕੀਏ। ਤਾਂ ਪੁਲਿਸ ਉਹਨਾਂ ਨੂੰ ਉੱਥੋਂ ਡਰਾ ਧਮਕਾ ਕੇ ਫੇਰ ਭੇਜ ਦਿੰਦੇ ਆ ਤੇ ਉਹ ਘਰੇ ਆ ਜਾਂਦੇ ਆ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਤਾਂ ਉਸ ਤੋਂ ਬਾਅਦ ਉਹ ਕੁਝ ਦਿਨ ਸੋਚਦੇ ਨੇ, ਤਾਂ ਸੋਚਣ ਤੋਂ ਬਾਅਦ ਉਹ ਤੈਅ ਕਰਦੇ ਨੇ ਕਿ ਪੁਲਿਸ ਨੇ ਤਾਂ ਦੇਖ ਇਸ ਕੇਸ ਦੇ ਵਿੱਚ ਆਪਣੇ ਲਈ ਹੱਥ ਖੜ੍ਹੇ ਕਰ ਦਿੱਤੇ ਨੇ, ਪਰ ਹੁਣ ਕਿਉਂ ਨਾ ਆਪਾਂ ਖੁਦ ਕੋਈ ਨਾ ਕੋਈ ਰਾਹ ਲੱਭੀਏ। ਇਸ ਲਈ ਉਹਨਾਂ ਨੇ ਦੋਨਾਂ ਨੇ ਪਲਾਨਿੰਗ ਕੀਤੀ, ਪਲਾਨਿੰਗ ਤਹਿਤ ਖੁਦ ਇਨਵੈਸਟੀਗੇਸ਼ਨ ਕਰਨੀ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ। ਉਹ ਆਸ-ਪਾਸ ਜਾਂਦੇ ਨੇ, ਵਰਿੰਦਾਵਨ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਉਹ ਆਰਤੀ ਬਾਰੇ ਪਤਾ ਕਰਦੇ ਨੇ, ਬਹੁਤ ਸਾਰੀਆਂ ਥਾਵਾਂ 'ਤੇ ਜਾਂਦੇ ਨੇ, ਭੇਸ ਬਦਲ ਬਦਲ ਕੇ ਜਾਂਦੇ ਨੇ, ਪਰ ਆਰਤੀ ਉਹਨਾਂ ਨੂੰ ਕਿਤੇ ਨਹੀਂ ਮਿਲਦੀ। ਹਰ ਥਾਂ ਤੋਂ ਉਹਨਾਂ ਨੂੰ ਨਿਰਾਸ਼ਾ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ। ਸੋਨੂ ਨੂੰ ਲੱਗਦਾ ਸੀ ਕਿ ਆਰਤੀ ਕਿਤੇ ਨਾ ਕਿਤੇ ਜਿਉਂਦੀ ਆ, ਕਿਉਂਕਿ ਸੋਨੂ ਨੇ ਉਸਦਾ ਕਤਲ ਨਹੀਂ ਕੀਤਾ ਸੀਗਾ, ਇਸ ਕਰਕੇ ਉਹ ਹਿੰਮਤ ਨਹੀਂ ਹਾਰਦੇ, ਤਾਂ ਉਹ ਆਰਤੀ ਨੂੰ ਭਾਲਣ ਵਾਸਤੇ ਲੱਗੇ ਰਹਿੰਦੇ ਨੇ। ਤਾਂ ਹੁਣ ਸਾਲ ਦੋ ਹਜ਼ਾਰ ਬਾਈ ਆ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੜਕਾ ਉਸ ਜਗ੍ਹਾ 'ਤੇ ਆਉਂਦਾ ਜਿੱਥੇ ਗੋਪਾਲ ਕੰਮ ਕਰਦਾ ਹੁੰਦਾ ਸੀ, ਉਸ ਦੁਕਾਨ 'ਤੇ ਆਉਂਦਾ ਤੇ ਉੱਥੇ ਉਹ ਗੋਪਾਲ ਹੁਣਾਂ ਨੂੰ ਦੱਸਦਾ ਕਿ ਜਿਸ ਟਾਈਮ ਤੁਹਾਨੂੰ ਇਸ ਕਾਂਡ ਦੇ ਵਿੱਚ ਸਜ਼ਾ ਹੋਈ ਆ, ਉਸ ਟਾਈਮ ਤੋਂ ਹੀ ਇੱਕ ਲੜਕੀ ਮਹਿੰਦੀਪੁਰ ਪਿੰਡ ਤੋਂ ਕੁਝ ਦੂਰੀ 'ਤੇ ਪਿੰਡ ਪੈਂਦਾ, ਉਸ ਪਿੰਡ ਦੇ ਵਿੱਚ ਉਸ ਟਾਈਮ ਤੋਂ ਹੀ ਰਹਿ ਰਹੀ ਹੈ ਜਿਸ ਟਾਈਮ ਇਹ ਕਤਲਕਾਂਡ ਦਾ ਇਲਜ਼ਾਮ ਤੁਹਾਡੇ ਉੱਪਰ ਲੱਗਿਆ ਸੀ, ਕਿਉਂਕਿ ਉਸ ਲੜਕੀ ਨੇ ਉਸ ਲੜਕੇ ਨਾਲ ਵਿਆਹ ਵੀ ਨਹੀਂ ਕਰਵਾਇਆ ਅਤੇ ਉਹ ਉੱਥੇ ਹੀ ਸੱਤ ਸਾਲਾਂ ਤੋਂ ਰਹਿ ਰਹੀ ਆ। ਤਾਂ ਗੋਪਾਲ ਤੇ ਸੋਨੂ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਹੋਏ ਸੀ। ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਹੁਣ ਆਪਾਂ ਉਸ ਜਗ੍ਹਾ 'ਤੇ ਵੀ ਜਾ ਕੇ ਪਤਾ ਕਰਿਆ ਜਾਵੇ। ਹੁਣ ਸੋਨੂ ਤੇ ਗੋਪਾਲ ਉਸ ਪਿੰਡ ਦੇ ਵਿੱਚ ਵੀ ਜਾਂਦੇ ਨੇ, ਹੋਰ ਪਿੰਡਾਂ ਦੇ ਵਿੱਚ ਵੀ ਜਾਂਦੇ ਨੇ, ਭੇਸ ਬਦਲ ਬਦਲ ਕੇ ਜਾਂਦੇ ਨੇ ਤਾਂ ਕਿ ਆਰਤੀ ਨੂੰ ਇਹ ਨਾ ਪਤਾ ਲੱਗ ਜੇ ਕਿ ਸੋਨੂ ਮੇਰੀ ਤਲਾਸ਼ ਕਰਨ ਵਾਸਤੇ ਪਿੱਛੇ ਆਇਆ ਹੋਇਆ। ਤਾਂ ਉਹ ਭੇਸ ਬਦਲਦੇ ਨੇ, ਹਰ ਵਾਰ ਭੇਸ ਬਦਲਦੇ ਨੇ ਤੇ ਆਰਤੀ ਉਹਨਾਂ ਨੂੰ ਨਹੀਂ ਮਿਲਦੀ। ਇਸ ਤੋਂ ਬਾਅਦ ਉਹ ਇੱਕ ਪਿੰਡ ਦੇ ਵਿੱਚ ਫੇਰ ਜਾਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਵੀ ਇਸ ਪਿੰਡ ਦੇ ਆਪਣੇ ਉੱਤੇ ਸ਼ੱਕ ਨਾ ਕਰ ਲੈਣ, ਇਸ ਕਰਕੇ ਉਹ ਊਠ ਖਰੀਦਣ ਵਾਲੇ ਵੀ ਬਣ ਕੇ ਜਾਂਦੇ ਨੇ। ਤਾਂ ਲੋਕਾਂ ਨੂੰ ਦੱਸਦੇ ਨੇ ਵੀ ਅਸੀਂ ਰਾਜਸਥਾਨ ਤੋਂ ਆਏ ਹਾਂ, ਅਸੀਂ ਊਠ ਖਰੀਦਦੇ ਹਾਂ, ਊਠਾਂ ਦਾ ਵਪਾਰ ਕਰਦੇ ਹਾਂ। ਤਾਂ ਫਿਰ ਵੀ ਉਹਨਾਂ ਨੂੰ ਆਰਤੀ ਨਹੀਂ ਮਿਲਦੀ। ਹੁਣ ਉਹ ਸੋਚਦੇ ਨੇ ਕਰੀਏ ਤਾਂ ਕਰੀਏ ਕੀ। ਤਾਂ ਇਸ ਤੋਂ ਬਾਅਦ ਉਹ ਸਬਜ਼ੀ ਵੇਚਣ ਵਾਲੇ ਬਣਦੇ ਨੇ, ਕਿਉਂਕਿ ਅਕਸਰ ਆਪਾਂ ਦੇਖਿਆ ਕਿ ਜ਼ਿਆਦਾਤਰ ਸਬਜ਼ੀ ਵਾਲਿਆਂ ਤੋਂ ਸਬਜ਼ੀ ਲੈਣ ਵਾਸਤੇ ਔਰਤਾਂ ਹੀ ਘਰ ਦੇ ਵਿੱਚੋਂ ਬਾਹਰ ਆਉਂਦੀਆਂ ਨੇ। ਤਾਂ ਸੋਨੂ ਅਤੇ ਗੋਪਾਲ ਹੁਣ ਸਬਜ਼ੀ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਉਸ ਪਿੰਡ ਦੇ ਵਿੱਚ ਜਾ ਕੇ ਜਿੱਥੇ ਉਹਨਾਂ ਨੂੰ ਆਰਤੀ ਦਾ ਸ਼ੱਕ ਹੁੰਦਾ ਵੀ ਆਰਤੀ ਇਸ ਘਰ ਦੇ ਵਿੱਚ ਹੈ, ਇਸ ਮੁਹੱਲੇ ਦੇ ਵਿੱਚ ਆ। ਤਾਂ ਉਹ ਹੁਣ ਰੋਜ਼ ਉੱਥੇ ਗੇੜੇ ਲਗਾਉਂਦੇ ਨੇ। ਉਸ ਘਰ ਦੇ ਅੱਗੇ ਸੋਨੂ ਵਾਰ-ਵਾਰ ਗੇੜੇ ਲਗਾਉਂਦਾ ਜਿਸ ਘਰ ਦੇ ਵਿੱਚ ਆਰਤੀ ਦਾ ਉਹਨਾਂ ਨੂੰ ਸ਼ੱਕ ਹੁੰਦਾ। ਅਤੇ ਇੱਕ ਦਿਨ ਕੀ ਹੁੰਦਾ, ਉਸ ਘਰ ਦੇ ਵਿੱਚੋਂ ਇੱਕ ਔਰਤ ਬਾਹਰ ਆਉਂਦੀ ਆ। ਤਾਂ ਜਦੋਂ ਉਹ ਸੋਨੂ ਦੇ ਬਿਲਕੁਲ ਨੇੜੇ ਆਉਂਦੀ ਆ ਤਾਂ ਸੋਨੂ ਉਹਨੂੰ ਪਹਿਚਾਣ ਜਾਂਦਾ ਕਿ ਇਹ ਤਾਂ ਆਰਤੀ ਹੈ। ਤਾਂ ਹੁਣ ਸੋਨੂ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ ਕਿ ਆਰਤੀ ਜਿੰਦਾ ਹੈ ਤੇ ਇਸ ਜਗ੍ਹਾ ਦੇ ਉੱਤੇ ਰਹਿੰਦੀ ਹੈ। ਤਾਂ ਇਸ ਤੋਂ ਬਾਅਦ ਸੋਨੂ ਮਹਿੰਦੀ ਵਾਲਾਪੁਰ ਆਉਂਦਾ ਹੈ। ਮਹਿੰਦੀ ਵਾਲਾਪੁਰ ਆ ਕੇ ਥਾਣੇ ਦੇ ਵਿੱਚ ਉਹ ਦੱਸਦਾ ਕਿ ਆਰਤੀ ਜਿੰਦਾ ਗੀ, ਜਿਸ ਕਤਲ ਦੇ ਵਿੱਚ ਤੁਸੀਂ ਸਾਨੂੰ ਅੰਦਰ ਕੀਤਾ ਉਹ ਔਰਤ ਜਿੰਦਾ ਗੀ, ਇਸ ਪਿੰਡ ਦੇ ਵਿੱਚ ਉਹ ਰਹਿ ਰਹੀ ਆ। ਤਾਂ ਪੁਲਿਸ ਵਾਲੇ ਇਸ ਗੱਲ 'ਤੇ ਯਕੀਨ ਨਹੀਂ ਕਰਦੇ। ਪੁਲਿਸ ਵਾਲੇ ਕਹਿੰਦੇ ਵੀ ਉਹ ਕਾਗਜ਼ਾਂ ਦੇ ਵਿੱਚ ਮਰ ਚੁੱਕੀ ਹੈ, ਇਸ ਕਰਕੇ ਤੇਰੇ ਕੋਲੇ ਕੋਈ ਪੁਖਤਾ ਸਬੂਤ ਨਹੀਂ ਹੈਗਾ, ਸਾਨੂੰ ਕੋਈ ਪੱਕਾ ਲਿਖਤੀ ਸਬੂਤ ਚਾਹੀਦਾ ਜਿਹਦੇ ਵਿੱਚ ਸਾਨੂੰ ਉਹਦਾ ਜਿਉਂਦੇ ਹੋਣ ਦਾ ਪੱਕਾ ਸਬੂਤ ਮਿਲ ਸਕੇ। ਤਾਂ ਇਸ ਤੋਂ ਬਾਅਦ ਸੋਨੂ ਫਿਰ ਪਰੇਸ਼ਾਨ ਹੋ ਜਾਂਦਾ ਹੈ ਅਤੇ ਇਸ ਤੋਂ ਬਾਅਦ ਉਹ ਹਾਰ ਨਹੀਂ ਮੰਨਦੇ, ਫਿਰ ਉਹ ਆਪਣੇ ਇੱਕ ਦੋਸਤ ਦੀ ਸਹਾਇਤਾ ਲੈਂਦਾ ਅਤੇ ਆਪਣੇ ਦੋਸਤ ਨੂੰ ਇਹ ਸਾਰੀ ਘਟਨਾ ਬਾਰੇ ਦੱਸਦਾ ਅਤੇ ਉਸਦੇ ਦੋਸਤ ਨੂੰ ਵੀ ਇਹ ਗੱਲ ਪਤਾ ਹੁੰਦੀ ਹੈ ਕਿ ਸੋਨੂ ਅਤੇ ਗੋਪਾਲ ਬੇਕਸੂਰ ਨੇ, ਇਸ ਕਰਕੇ ਉਹ ਉਹਨਾਂ ਦੀ ਮਦਦ ਕਰਨ ਲਈ ਤਿਆਰ ਹੋ ਜਾਂਦਾ।
ਤਾਂ ਇਸ ਤੋਂ ਬਾਅਦ ਉਹ ਜਿਹੜੀ ਪਲਾਨਿੰਗ ਕਰਦੇ ਨੇ, ਪਲਾਨਿੰਗ ਦੇ ਵਿੱਚ ਉਹ ਆਪਣੇ ਦੋਸਤ ਨੂੰ ਉਸ ਪਿੰਡ ਦੇ ਵਿੱਚ ਭੇਜਦੇ ਨੇ, ਕਿਉਂਕਿ ਹੁਣ ਇਹਨਾਂ ਨੂੰ ਇਹ ਡਰ ਹੋ ਜਾਂਦਾ ਕਿ ਜੇਕਰ ਅਸੀਂ ਉੱਥੇ ਦੁਬਾਰਾ ਗਏ ਤਾਂ ਹੋ ਸਕਦਾ ਆਰਤੀ ਸਾਨੂੰ ਪਹਿਚਾਣ ਲਵੇ ਅਤੇ ਇਸ ਤੋਂ ਬਾਅਦ ਉਹ ਉੱਥੋਂ ਤਿੱਤਰ ਹੋ ਜਾਵੇ। ਤਾਂ ਹੁਣ ਉਸਦਾ ਦੋਸਤ ਇੱਕ ਸਰਕਾਰੀ ਕਰਮਚਾਰੀ ਬਣ ਕੇ ਜਾਂਦਾ, ਜੋ ਕਿ ਪਿੰਡਾਂ ਦੇ ਵਿੱਚ ਸਰਵੇ ਕਰਦਾ। ਸਰਵੇ ਕਿਸ ਗੱਲ ਦਾ ਕਰਦਾ? ਪਿੰਡਾਂ ਦੇ ਵਿੱਚ ਜਿਵੇਂ ਕਿ ਨਵੀਆਂ ਨਵੀਆਂ ਸਰਕਾਰ ਸਕੀਮਾਂ ਦਿੰਦੀ ਹੈ, ਉਹਨਾਂ ਦਾ ਸਰਵੇ ਹੁੰਦਾ ਹੁੰਦਾ। ਤਾਂ ਇਸ ਲਈ ਉਹ ਵੀ ਇੱਕ ਸਰਕਾਰੀ ਕਰਮਚਾਰੀ ਬਣ ਕੇ ਜਾਂਦਾ। ਪਿੰਡਾਂ ਦੇ ਵਿੱਚ ਟੋਇਲਟ ਬਣਵਾਉਣ ਦੇ ਲਈ ਦੋ ਲੱਖ ਰੁਪਏ ਜਿਹੜਾ ਉਹ ਸਰਕਾਰ ਦੇ ਰਹੀ ਹੈ, ਅਤੇ ਇਹ ਗੱਲ ਉਹ ਘਰਾਂ ਘਰਾਂ ਦੇ ਵਿੱਚ ਜਾ ਕੇ ਦੱਸਦਾ, ਦੋ ਚਾਰ ਘਰਾਂ ਦੇ ਵਿੱਚ ਉਹ ਜਾਂਦਾ। ਤਾਂ ਉਸ ਤੋਂ ਬਾਅਦ ਉਹ ਆਰਤੀ ਦੇ ਘਰ ਜਾਂਦਾ, ਜਿੱਥੇ ਆਰਤੀ ਰਹਿ ਰਹੀ ਹੁੰਦੀ ਆ। ਉਸ ਘਰ ਦੇ ਵਿੱਚ ਜਦੋਂ ਇਹ ਜਾ ਕੇ ਗੱਲਬਾਤ ਕਰਦਾ ਤਾਂ ਆਰਤੀ ਦੇ ਘਰ ਦੇ ਵਿੱਚ ਜਿਹੜਾ ਪਰਿਵਾਰ ਰਹਿੰਦਾ ਤਾਂ ਉਹ ਝੱਟ ਮੰਨ ਜਾਂਦਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਦੋ ਲੱਖ ਰੁਪਈਆ ਸੁਣਨ ਤੋਂ ਬਾਅਦ। ਤਾਂ ਉਸ ਤੋਂ ਬਾਅਦ ਉਹ ਸਾਰੇ ਡਾਕੂਮੈਂਟ ਮੰਗਦਾ ਅਤੇ ਉਹ ਕਹਿੰਦਾ ਵੀ ਤੁਹਾਨੂੰ ਕਾਗਜ਼ੀ ਕਾਰਵਾਈ ਹੈ ਜਿਹੜੀ ਉਹ ਪੂਰੀ ਕਰਨੀ ਪਊਗੀ, ਫਿਰ ਤੁਹਾਨੂੰ ਇਹ ਦੋ ਲੱਖ ਰੁਪਈਆ ਮਿਲੂਗਾ ਅਤੇ ਤੁਹਾਡੇ ਖਾਤੇ ਦੇ ਵਿੱਚ ਆ ਜਾਊਗਾ। ਤਾਂ ਪਹਿਲਾਂ ਉਹ ਉੱਥੋਂ ਦੇ ਜਿਹੜੇ ਘਰ ਦੇ ਮੁਖੀ ਹੁੰਦੇ ਨੇ ਉਹਨਾਂ ਦੇ ਡਾਕੂਮੈਂਟ ਲੈਂਦਾ। ਤਾਂ ਉਸ ਤੋਂ ਬਾਅਦ ਉਹ ਕਹਿੰਦਾ ਵੀ ਤੁਹਾਡੀਆਂ ਜਿਹੜੀਆਂ ਔਰਤਾਂ ਨੇ, ਔਰਤਾਂ ਦੇ ਵੀ ਡਾਕੂਮੈਂਟ ਸਾਨੂੰ ਚਾਹੀਦੇ ਨੇ। ਤਾਂ ਉਹ ਜਿਹੜੇ ਸਾਰੇ ਡਾਕੂਮੈਂਟ ਨੇ ਉਹ ਉਸ ਲੜਕੇ ਨੂੰ ਦੇ ਦਿੰਦੇ ਆ ਪਰਿਵਾਰ ਵਾਲੇ। ਤਾਂ ਉਹਨਾਂ ਦੇ ਵਿੱਚ ਇੱਕ ਜਿਹੜਾ ਡਾਕੂਮੈਂਟ ਹੁੰਦਾ ਉਹ ਆਰਤੀ ਦਾ ਵੀ ਹੁੰਦਾ। ਤਾਂ ਇਸ ਤੋਂ ਬਾਅਦ ਸਾਰੇ ਡਾਕੂਮੈਂਟ ਲੈ ਕੇ ਉਹ ਲੜਕਾ ਗੋਪਾਲ ਅਤੇ ਸੋਨੂ ਕੋਲੇ ਪਹੁੰਚਦਾ। ਸੋਨੂ ਨੂੰ ਉਹ ਲਿਆ ਕੇ ਡਾਕੂਮੈਂਟ ਉਹਨਾਂ ਦੇ ਹੱਥ 'ਤੇ ਧਰ ਦਿੰਦਾ। ਤਾਂ ਉਸ ਤੋਂ ਬਾਅਦ ਸੋਨੂ ਅਤੇ ਗੋਪਾਲ ਫਿਰ ਉਹ ਮਹਿੰਦੀ ਵਾਲਾ ਪੁਰ ਪੁਲਿਸ ਕੋਲ ਜਾਂਦੇ ਨੇ। ਤਾਂ ਪੁਲਿਸ ਨੂੰ ਦੱਸਦੇ ਨੇ ਕਿ ਸਾਨੂੰ ਪੁਖਤਾ ਸਬੂਤ ਮਿਲ ਚੁੱਕੇ ਨੇ ਜਿਹੜੇ ਉਸ ਔਰਤ ਦੇ ਨੇ, ਕਿਉਂਕਿ ਉਹ ਔਰਤ ਜਿਉਂਦੀ ਆ ਅਤੇ ਉਸਨੇ ਸਾਨੂੰ ਨਜਾਇਜ਼ ਜੇਲ੍ਹ ਦੇ ਵਿੱਚ ਫਸਾਇਆ। ਤਾਂ ਹੁਣ ਪੁਲਿਸ ਕੁਛ ਕਰਨ ਲਈ ਸੋਚ ਰਹੀ ਸੀ, ਕਿਉਂਕਿ ਪੁਲਿਸ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਸੀ ਵੀ ਜੇ ਹੁਣ ਵੀ ਅਸੀਂ ਇਸ ਕੇਸ ਦੇ ਵਿੱਚ ਕੁਝ ਨਾ ਕੀਤਾ ਤਾਂ ਕੱਲ੍ਹ ਨੂੰ ਪ੍ਰੈਸ ਆਊਗੀ ਅਤੇ ਸਾਡੀ ਬਦਨਾਮੀ ਕਰੂਗੀ ਵੀ ਤੁਸੀਂ ਇਸ ਕੇਸ ਨੂੰ ਕਿਉਂ ਨਹੀਂ ਸੁਲਝਾਇਆ। ਤਾਂ ਉਹਨਾਂ ਨੇ ਤੁਰੰਤ ਹੀ ਬਰਿੰਦਾਵਨ ਪੁਲਿਸ ਨੂੰ ਫੋਨ ਕੀਤਾ ਅਤੇ ਬਰਿੰਦਾਵਨ ਪੁਲਿਸ ਨੂੰ ਵੀ ਇਹ ਡਰ ਹੋ ਗਿਆ ਜਦੋਂ ਦੱਸਿਆ ਕਿ ਸਾਡੇ ਕੋਲ ਆਰਤੀ ਦੇ ਜਿੰਦਾ ਹੋਣ ਦੇ ਸਬੂਤ ਨੇ, ਤੁਸੀਂ ਗੋਪਾਲ ਅਤੇ ਸੋਨੂ ਨੂੰ ਜਿਹੜੇ ਕੇਸ ਦੇ ਵਿੱਚ ਜੇਲ੍ਹ ਦੇ ਅੰਦਰ ਬੰਦ ਕੀਤਾ ਸੀ ਉਹ ਔਰਤ ਜਿੰਦਾ ਹੈ। ਹੁਣ ਬਰਿੰਦਾਵਨ ਪੁਲਿਸ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ, ਕਿਉਂਕਿ ਬਰਿੰਦਾਵਨ ਪੁਲਿਸ ਵੀ ਡਰ ਚੁੱਕੀ ਹੈ। ਉਹਨਾਂ ਦੇ ਮਨ ਦੇ ਵਿੱਚ ਵੀ ਇਹ ਆ ਗਿਆ ਵੀ ਜੇ ਕਿਤੇ ਇਹ ਭੇਦ ਬਾਹਰ ਖੁੱਲ੍ਹ ਗਿਆ ਤਾਂ ਇਹਦੇ ਵਿੱਚ ਸਾਡੀ ਬਦਨਾਮੀ ਹੋ ਜਾਊਗੀ। ਸੋਨੂ ਤੇ ਗੋਪਾਲ ਫਿਰ ਬਰਿੰਦਾਵਨ ਪੁਲਿਸ ਕੋਲੇ ਜਾਂਦੇ ਨੇ, ਸਾਰੇ ਐਵੀਡੈਂਸ ਲੈ ਕੇ ਉਹ ਐਸ ਪੀ ਕੋਲ ਪਹੁੰਚਦੇ ਨੇ। ਤਾਂ ਤੁਰੰਤ ਐਸ ਪੀ ਕਾਰਵਾਈ ਕਰਦਾ ਅਤੇ ਉਹ ਜਿੱਥੇ ਵੀ ਆਰਤੀ ਰਹਿੰਦੀ ਆ ਉੱਥੇ ਰੇਡ ਕਰਵਾਉਂਦਾ ਅਤੇ ਉਸ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਆਰਤੀ ਨੂੰ ਪੁੱਛਗਿੱਛ ਕਰਦੀ ਆ। ਪਹਿਲਾਂ ਤਾਂ ਆਰਤੀ ਟਾਲ ਮਟੋਲ ਜਿਹੀ ਕਰਦੀ ਆ ਤੇ ਉਸ ਤੋਂ ਬਾਅਦ ਮੰਨ ਜਾਂਦੀ ਆ ਵੀ ਮੈਂ ਹਾਂ ਇਹ ਗਲਤੀ ਕੀਤੀ ਆ। ਇਸ ਤੋਂ ਬਾਅਦ ਆਰਤੀ ਦਾ ਭਰਾ ਅਤੇ ਉਸਦੀ ਮਾਤਾ ਨੂੰ ਵੀ ਬੁਲਾਇਆ ਜਾਂਦਾ ਤਾਂ ਕਿ ਆਰਤੀ ਦੀ ਪਹਿਚਾਣ ਹੋ ਸਕੇ। ਉਹ ਆਉਂਦੇ ਹੀ ਆਰਤੀ ਨੂੰ ਪਹਿਚਾਣ ਲੈਂਦੇ ਨੇ। ਇਸ ਤੋਂ ਬਾਅਦ ਉਹਦੇ ਪਿਤਾ ਨੂੰ ਬੁਲਾਇਆ ਜਾਂਦਾ ਤਾਂ ਕਿ ਆਰਤੀ ਦੀ ਪਹਿਚਾਣ ਹੋ ਸਕੇ। ਤਾਂ ਆਰਤੀ ਦਾ ਪਿਤਾ ਇਹ ਗੱਲ ਨੂੰ ਕਬੂਲ ਨਹੀਂ ਕਰਦਾ, ਉਹ ਕਹਿ ਦਿੰਦਾ ਇਹ ਮੇਰੀ ਬੇਟੀ ਨਹੀਂ ਹੈਗੀ, ਮੈਂ ਇਸ ਨੂੰ ਨਹੀਂ ਪਹਿਚਾਣਦਾ। ਤਾਂ ਇਸ ਤੋਂ ਬਾਅਦ ਪੁਲਿਸ ਥੋੜ੍ਹੇ ਸਖਤ ਰਵੱਈਏ ਨਾਲ ਪੁੱਛਦੀ ਹੈ, ਤਾਂ ਕਹਿ ਦਿੰਦੀ ਆ ਵੀ ਤੇਰਾ ਅਸੀਂ ਇੱਕ ਬਲੱਡ ਸੈਂਪਲ ਲੈਂਦੇ ਹਾਂ, ਤੇਰਾ ਡੀ ਐਨ ਏ ਟੈਸਟ ਕਰਾਉਣੇ ਆ, ਤਾਂ ਇਸਦਾ ਸਾਫ਼-ਸਾਫ਼ ਪਤਾ ਲੱਗ ਜੂਗੀ ਇਹ ਬੇਟੀ ਤੇਰੀ ਹੈ ਜਾਂ ਫਿਰ ਕਿਸੇ ਹੋਰ ਦੀ ਹੈ। ਤਾਂ ਉਹ ਡਰਦਾ ਫਿਰ ਮੰਨ ਜਾਂਦਾ ਕਿ ਇਹ ਬੇਟੀ ਮੇਰੀ ਹੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਆਰਤੀ ਨੂੰ ਪੁੱਛਦੀ ਹੈ ਵੀ ਤੂੰ ਸੋਨੂ ਨਾਲ ਇਸ ਤਰ੍ਹਾਂ ਕਿਉਂ ਕੀਤਾ? ਤਾਂ ਉਹ ਦੱਸਦੀ ਹੈ ਕਿ ਸੋਨੂ ਮੈਨੂੰ ਪਸੰਦ ਨਹੀਂ ਹੈਗਾ ਸੀ, ਤਾਂ ਪਿੰਡ ਦੇ ਵਿੱਚ ਹੀ ਇੱਕ ਲੜਕਾ ਮੈਨੂੰ ਹੋਰ ਪਸੰਦ ਆ ਗਿਆ ਸੀ, ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ, ਇਸ ਕਰਕੇ ਮੈਂ ਉਸਦੇ ਨਾਲ ਭੱਜ ਗਈ ਸੀ ਅਤੇ ਹੁਣ ਮੈਂ ਉਸਦੇ ਨਾਲ ਬਹੁਤ ਵਧੀਆ ਜੀਵਨ ਬਤੀਤ ਕਰ ਰਹੀ ਹਾਂ ਅਤੇ ਮੇਰੀ ਸ਼ਾਦੀਸ਼ੁਦਾ ਲਾਈਫ ਆ ਜਿਹੜੀ ਬਹੁਤ ਵਧੀਆ ਚੱਲ ਰਹੀ ਆ। ਹੁਣ ਸਵਾਲ ਇਹ ਖੜ੍ਹਾ ਹੁੰਦਾ ਸੀ ਕਿ ਆਰਤੀ ਦੇ ਪਿਤਾ ਨੇ ਉਸ ਦਿਨ ਐਫ ਆਰ ਆਈ ਕਿਉਂ ਦਰਜ ਕਰਾਈ ਅਤੇ ਉਸ ਲਾਸ਼ ਦੀ ਸ਼ਨਾਖਤ ਕਿਉਂ ਕੀਤੀ, ਜਦੋਂ ਕਿ ਆਰਤੀ ਤਾਂ ਉਸ ਜਗ੍ਹਾ 'ਤੇ ਮੌਜੂਦ ਹੀ ਹੈ ਨਹੀਂ ਸੀ। ਆਰਤੀ ਤਾਂ ਇਸ ਲਾਸ਼ ਦੀ ਖੁਦ ਸ਼ਨਾਖਤ ਕਰ ਨਹੀਂ ਸਕਦੀ ਸੀ। ਹੁਣ ਪੁਲਿਸ ਆਰਤੀ ਦੇ ਪਿਤਾ ਨੂੰ ਭਾਲ ਰਹੀ ਹੈ, ਕਿਉਂਕਿ ਆਰਤੀ ਦਾ ਪਿਤਾ ਦੂਸਰੇ ਦਿਨ ਭੱਜ ਗਿਆ ਸੀ, ਕਿਉਂਕਿ ਜਦੋਂ ਪੁਲਿਸ ਪੁੱਛਗਿੱਛ ਕਰ ਰਹੀ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਦੁਬਾਰਾ ਬੁਲਾਵਾਂਗੇ। ਇਸ ਕਰਕੇ ਆਰਤੀ ਦਾ ਭਰਾ ਅਤੇ ਆਰਤੀ ਦੀ ਮਾਂ ਅਤੇ ਆਰਤੀ ਤਾਂ ਪੁਲਿਸ ਸਟੇਸ਼ਨ ਦੁਬਾਰੇ ਆ ਜਾਂਦੇ ਨੇ, ਪਰ ਉਸ ਦਾ ਜਿਹੜਾ ਪਿਤਾ ਗਾ ਉਹ ਫਰਾਰ ਹੋ ਜਾਂਦਾ ਗਾ। ਤਾਂ ਸੋਨੂ ਅਤੇ ਗੋਪਾਲ ਨੇ ਦੱਸਿਆ ਕਿ ਪੁਲਿਸ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਉਹਨਾਂ ਨੇ ਸਾਡੇ ਉੱਤੇ ਪਰਚਾ ਦਰਜ ਕਰਕੇ ਸਾਡੇ ਦੇ ਉੱਤੇ ਜਿਹੜਾ ਜ਼ੁਲਮ ਢਾਇਆ, ਸਾਨੂੰ ਉਹਨਾਂ ਨੇ ਬਹੁਤ ਜ਼ਿਆਦਾ ਟੌਰਚਰ ਕੀਤਾ। ਕਿਉਂਕਿ ਸੋਨੂ ਅਤੇ ਗੋਪਾਲ ਜੇਕਰ ਖੁਦ ਇਨਵੈਸਟੀਗੇਸ਼ਨ ਨਾ ਕਰਦੇ, ਨਾ ਤਾਂ ਇਹ ਪੁਲਿਸ ਨੇ ਕਦੇ ਕੇਸ ਖੁਦ ਸੁਲਝਾਉਣਾ ਸੀ ਅਤੇ ਨਾ ਹੀ ਇਹ ਸੁਲਝਣਾ ਸੀ। ਇਹ ਤਾਂ ਉਹਨਾਂ ਨੇ ਦੋਨਾਂ ਜਣਿਆਂ ਨੇ ਹਿੰਮਤ ਕੀਤੀ ਤਾਂ ਇਹ ਕੇਸ ਸੁਲਝ ਗਿਆ। ਪਰ ਇਸ ਦੇ ਨਾਲ ਜੇਕਰ ਪੁਲਿਸ ਸਹੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੇ ਤਾਂ ਜਿਹੜੇ ਘਰ ਉੱਜੜ ਰਹੇ ਨੇ ਉਹ ਉੱਜੜਨੋਂ ਬਚ ਸਕਦੇ ਨੇ। ਸੋ ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।